ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਭਾਈ ਗੁਰਦਾਸ ਜੀ ਦਾ ਪਰਲੋਕ ਗਮਨ ਕਰਨਾ। ਤਿੰਨ ਦਿਨ ਚੋਲੇ ਠਹਿਰ ਕੇ ਜਦ ਗੁਰੂ ਜੀ ਇੱਥੋਂ ਚੱਲ ਕੇ ਤਿੰਨ ਖੋਹ ਤੇ ਕੋਹ ਗਏ ਤਾਂ ਆਪ ਜੀ ਨੇ ਇੱਕ ਅਸਥਾਨ ਨੂੰ ਵੇਖ ਕੇ ਨਮਸਕਾਰ ਕੀਤੀ ਅਤੇ ਘੋੜੇ ਤੋਂ ਉਤਰ ਕੇ ਉਸ ਪਾਸ ਕੁਝ ਸਮੇਂ ਲਈ ਬੈਠ ਗਏ। ਤਦ ਭਾਈ ਭਾਨੇ ਆਦਿ ਗੁਰਸਿੱਖਾਂ ਨੇ ਪੁੱਛਿਆ, ਮਹਾਰਾਜ ਜੀ, ਇਹ ਕਿਹੜਾ ਅਸਥਾਨ ਹੈ? ਗੁਰੂ ਜੀ ਨੇ ਕਿਹਾ, ਇਹ ਗੁਰੂ ਨਾਨਕ ਜੀ ਦਾ ਅਸਥਾਨ ਹੈ। ਇਸ ਪਿੰਡ ਦਾ ਨਾਂ ਪੱਠੇਵਿੰਡ ਹੈ। ਇਸ ਪਿੰਡ ਵਿੱਚ ਬੇਦੀ ਖੱਤਰੀ ਰਹਿੰਦੇ ਸਨ। ਇਹ ਬਾਬੇ ਕਾਲੂ ਚੰਦ ਦਾ ਪਿੰਡ ਸੀ। ਜਦ ਗੁਰੂ ਨਾਨਕ ਜੀ ਭਾਈ ਬਾਲੇ ਅਤੇ ਮਰਦਾਨੇ ਨਾਲ ਇੱਥੇ ਆਏ ਤਾਂ ਪਿੰਡ ਦੇ ਵਸਣ ਵਾਲੇ ਬੇਦੀਆਂ ਨੇ ਇਹਨਾਂ ਨੂੰ ਤਾਨੇ ਮਿਹਣੇ ਦਿੱਤੇ ਕਿ ਤੁਸਾਂ ਬੇਦੀਆਂ ਦੀ ਕੁੱਲ ਨੂੰ ਲਾਜ ਲਾਹ ਦਿੱਤੀ ਹੈ। ਘਰ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਵੀ ਫਕੀਰੀ ਧਾਰਨ ਕਰ ਲਈ ਹੈ। ਅਸੀਂ ਤੈਨੂੰ ਆਪਣੇ ਵਿੱਚ ਵਸਣ ਨਹੀਂ ਦੇਣਾ, ਇੱਥੋਂ ਚਲੇ ਜਾਓ, ਨਹੀਂ ਤਾਂ ਫੜ ਕੇ ਬਾਹਰ ਕੱਢ ਦਿਆਂਗੇ। ਗੁਰੂ ਜੀ ਨੇ ਕਿਹਾ, ਅਸੀਂ ਕੁਝ ਦਿਨ ਹੀ ਇੱਥੇ ਟਿਕ ਕੇ ਫਿਰ ਹੋਰ ਕਿਸੇ ਪਾਸੇ ਨੂੰ ਚਲੇ ਜਾਣਾ ਹੈ, ਇੱਥੇ ਸਦਾ ਰਹਿਣ ਵਾਸਤੇ ਨਹੀਂ ਆਏ। ਬੇਦੀਆਂ ਨੇ ਕਿਹਾ, ਤੁਸੀਂ ਹੁਣੇ ਹੀ ਇੱਥੋਂ ਉੱਠ ਕੇ ਚਲੇ ਜਾਓ, ਸਾਨੂੰ ਤੁਹਾਡੇ ਤੇ ਭਰੋਸਾ ਨਹੀਂ ਹੈ ਕਿ ਤੁਸੀਂ ਕੁਝ ਦਿਨ ਇੱਥੇ ਟਿਕ ਕੇ ਫਿਰ ਚਲੇ ਜਾਓਗੇ। ਗੁਰੂ ਜੀ ਨੇ ਕਿਹਾ, ਜਿਸ ਪਿੰਡ ਉੱਤੇ ਤੁਸੀਂ ਝੂਠਾ ਮਾਣ ਕਰਦੇ ਹੋ, ਇਹ ਛੇਤੀ ਉੱਜੜ ਕੇ ਥੇਹ ਹੋ ਜਾਵੇਗਾ, ਸਭ ਖੁਰਾ ਖੋਜ ਮਿਟ ਜਾਏਗਾ। ਇਹ ਬਚਨ ਕਰਕੇ ਗੁਰੂ ਜੀ ਉੱਥੋਂ ਉੱਠ ਕੇ ਅੱਗੇ ਚਲੇ ਗਏ। ਕੁਝ ਸਮੇਂ ਉਪਰੰਤ ਪਿੰਡ ਵਾਸੀ ਆਪਸ ਦੇ ਵੈਰ ਵਿਰੋਧ ਦੇ ਕਾਰਨ ਪਿੰਡ ਛੱਡ ਕੇ ਭੱਜ ਗਏ ਅਤੇ ਪਿੰਡ ਢਾਹ ਕੇ ਢੇਰੀ ਕਰ ਗਏ। ਇਹ ਉਹੀ ਪਿੰਡ ਦਾ ਥੇਹ ਹੈ ਜਿਸ ਨੂੰ ਗੁਰੂ ਨਾਨਕ ਜੀ ਦੇ ਚਰਨ ਪੈਣ ਦੇ ਕਾਰਨ ਅਸਾਂ ਨਮਸਕਾਰ ਕੀਤੀ ਹੈ। ਦੋ ਘੜੀਆਂ ਇੱਥੇ ਕਥਾ ਪ੍ਰਸੰਗ ਕਰਕੇ ਗੁਰੂ ਜੀ ਦੋ ਕੋਹ ਅੱਗੇ ਗਏ ਤਾਂ ਉੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਅਸਥਾਨ ਵੇਖ ਕੇ ਆਪ ਜੀ ਨੇ ਘੋੜੇ ਤੋਂ ਉਤਰ ਕੇ ਨਮਸਕਾਰ ਕੀਤੀ ਅਤੇ ਉੱਥੇ ਹੀ ਡੇਰਾ ਕਰ ਲਿਆ। ਇੱਕ ਵੱਡਾ ਦੀਵਾਨ ਲੱਗ ਗਿਆ। ਗੁਰੂ ਜੀ ਨੇ ਲੰਗਰ ਤਿਆਰ ਕਰਨ ਵਾਸਤੇ ਆਗਿਆ ਦੇ ਦਿੱਤੀ। ਸੰਗਤਾਂ ਗੁਰੂ ਜੀ ਦੇ ਦਰਸ਼ਨ ਵਾਸਤੇ ਬਹੁਤ ਜੁੜ ਗਈਆਂ। ਭਾਈ ਭਾਨੇ ਨੇ ਗੁਰੂ ਜੀ ਨੂੰ ਪੁੱਛਿਆ, ਮਹਾਰਾਜ, ਪਿੰਡ ਤਾਂ ਇੱਥੋਂ ਦੂਰ ਦਿਸਦਾ ਹੈ, ਗੁਰੂ ਅਰਜਨ ਜੀ ਇੱਥੇ ਕਿਸ ਤਰ੍ਹਾਂ ਆਏ ਸਨ? ਇਹ ਪ੍ਰਸ਼ਨ ਸੁਣ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਵੱਲ ਵੇਖ ਕੇ ਆਖਿਆ ਕਿ ਤੂੰ ਉਸ ਸਮੇਂ ਗੁਰੂ ਜੀ ਦੇ ਨਾਲ ਸੀ, ਜੋ ਪ੍ਰਸੰਗ ਹੋਇਆ ਸੀ ਸੋ ਸਾਰਾ ਸੁਣਾਓ।
ਭਾਈ ਬਿਧੀ ਚੰਦ ਨੇ ਕਿਹਾ, ਮਹਾਰਾਜ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਫਿਰਦੇ ਹੋਏ ਇੱਧਰ ਉੱਧਰ ਆਏ ਤਾਂ ਅਸੀਂ ਪੰਜ ਸਿੱਖ ਆਪ ਜੀ ਦੇ ਨਾਲ ਇਸ ਜਗ੍ਹਾ 'ਤੇ ਆਣ ਕੇ ਬੈਠ ਗਏ। ਸਰਦੀ ਦੀ ਰੁੱਤ ਸੀ, ਠੰਢ ਬਹੁਤ ਪੈ ਰਹੀ ਸੀ। ਅਸਾਂ ਕਿਹਾ, ਮਹਾਰਾਜ, ਨਗਰ ਵਿੱਚ ਚੱਲੇ ਚੱਲੋ, ਇੱਥੇ ਬਹੁਤ ਸਰਦੀ ਹੈ। ਗੁਰੂ ਜੀ ਨੇ ਕਿਹਾ, ਪਿੰਡ ਵਿੱਚ ਕੁਝ ਸ਼ਰਧਾਹੀਣ ਲੋਕ ਵੱਸਦੇ ਹਨ, ਇਸ ਕਰਕੇ ਅਸੀਂ ਦੂਰ ਹੀ ਠਹਿਰੇ ਹਾਂ। ਫਿਰ ਸਿੱਖਾਂ ਨੇ ਕਿਹਾ, ਮਹਾਰਾਜ, ਕੋਈ ਸਰਾਂ ਵੇਖ ਕੇ ਉਸ ਵਿੱਚ ਜਾ ਰਾਤ ਕੱਟੀਏ। ਗੁਰੂ ਜੀ ਨੇ ਕਿਹਾ, ਪਹਿਲਾਂ ਤੁਸੀਂ ਜਾ ਕੇ ਕੋਈ ਥਾਂ ਵੇਖ ਕੇ ਆਓ, ਫਿਰ ਅਸੀਂ ਚੱਲਾਂਗੇ। ਭਾਈ ਜੇਠੇ ਨਾਲ ਸਿੱਖਾਂ ਨੇ ਪਿੰਡ ਵਿੱਚ ਜਾ ਕੇ ਠਹਿਰਨ ਵਾਸਤੇ ਥਾਂ ਦੀ ਭਾਲ ਕੀਤੀ, ਪਰ ਕਿਸੇ ਨੇ ਉਹਨਾਂ ਨੂੰ ਸਨਮਾਨ ਨਾ ਦਿੱਤਾ। ਤਦ ਸਿੱਖਾਂ ਨੇ ਆਣ ਕੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਉੱਤੋਂ ਮੀਂਹ ਵੀ ਪੈਣ ਲੱਗ ਪਿਆ। ਗੁਰੂ ਜੀ ਨੇ ਕਿਹਾ, ਇੱਥੇ ਇੱਕ ਸਾਡਾ ਪ੍ਰੇਮੀ ਸਿੱਖ ਰਹਿੰਦਾ ਹੈ, ਚੱਲੋ ਉਸ ਪਾਸ ਰਾਤ ਜਾ ਠਹਿਰੀਏ। ਉੱਥੋਂ ਉੱਠ ਕੇ ਗੁਰੂ ਜੀ ਭਾਈ ਹੇਮੇ ਦੀ ਟੁੱਟੀ ਹੋਈ ਛੱਪਰ ਵਿੱਚ ਆ ਗਏ। ਭਾਈ ਹੇਮੇ ਨੇ ਆਪਣੇ ਉੱਪਰ ਇੱਕ ਪਾਟੀ ਹੋਈ ਕੰਬਲੀ ਲਈ ਹੋਈ ਸੀ ਅਤੇ ਚੱਕੀ ਪੀਸ ਰਿਹਾ ਸੀ। ਉਸਨੇ ਗੁਰੂ ਜੀ ਨੂੰ ਵੇਖ ਕੇ ਬੜੀ ਖੁਸ਼ੀ ਮਨਾਈ ਅਤੇ ਚਰਨਾਂ 'ਤੇ ਨਮਸਕਾਰ ਕਰਕੇ ਆਪਣੇ ਉੱਪਰੋਂ ਪਾਟੀ ਹੋਈ ਕੰਬਲੀ ਲਾਹ ਕੇ ਗੁਰੂ ਜੀ ਦੇ ਬੈਠਣ ਵਾਸਤੇ ਭੁੰਜੇ ਵਿਛਾ ਦਿੱਤੀ ਤੇ ਗੁਰੂ ਜੀ ਦੇ ਚਰਨ ਧੋ ਕੇ ਉੱਪਰ ਆਸਣ ਲਵਾ ਦਿੱਤਾ। ਚੱਕੀ ਪੀਸ ਕੇ ਆਟਾ ਤਿਆਰ ਕਰਕੇ ਗੁਰੂ ਜੀ ਨੂੰ ਅਤੇ ਸਿੱਖਾਂ ਨੂੰ ਬੜੇ ਪ੍ਰੇਮ ਨਾਲ ਪ੍ਰਸ਼ਾਦ ਛਕਾਇਆ। ਗੁਰੂ ਜੀ ਦਾ ਸੱਤ ਪ੍ਰਸ਼ਾਦ ਭਾਈ ਹੇਮੇ ਨੇ ਬੜੇ ਪ੍ਰੇਮ ਨਾਲ ਛਕਿਆ। ਭਾਈ ਹੇਮੇ ਦੀ ਖੁਸ਼ੀ ਅਤੇ ਪ੍ਰੇਮ ਵਾਲੀ ਦਿਸ਼ਾ ਵੇਖ ਕੇ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਭਾਈ ਹੇਮੇ ਦੇ ਪ੍ਰੇਮ ਕਰਕੇ ਗੁਰੂ ਜੀ ਕੁਝ ਦਿਨ ਉੱਥੇ ਠਹਿਰੇ ਸਨ ਕਿ ਭਾਈ ਹੇਮੇ ਦਾ ਅੰਤ ਆ ਗਿਆ। ਉਹ ਸਰੀਰ ਛੱਡ ਕੇ ਪਰਲੋਕ ਗਮਨ ਕਰ ਗਿਆ। ਗੁਰੂ ਜੀ ਨੇ ਆਪਣੀ ਹੱਥੀਂ ਉਸਦਾ ਸੰਸਕਾਰ ਕੀਤਾ। ਬਿਧੀ ਚੰਦ ਨੇ ਕਿਹਾ, ਭਾਈ ਭਾਨਾ, ਗੁਰੂ ਜੀ ਦੇ ਇੱਥੇ ਆਉਣ ਦੀ ਮੈਂ ਤੈਨੂੰ ਇਹ ਗੱਲ ਸੁਣਾਈ ਹੈ। ਉਪਰੰਤ ਸ੍ਰੀ guru hargobind ji ਨੇ ਪ੍ਰਸ਼ਾਦ ਛਕ ਕੇ ਦੁਪਹਿਰ ਉੱਥੇ ਹੀ ਵਿਸ਼ਰਾਮ ਕੀਤਾ ਅਤੇ ਜਦ ਇੱਕ ਪਹਿਰ ਦਿਨ ਰਹਿ ਗਿਆ ਤਾਂ ਆਪ ਜੀ ਨੇ ਸੁਚੇਤ ਹੋ ਕੇ ਆਪਣੀ ਅੰਤਰਾਤਮਾ ਨਾਲ ਵੇਖਿਆ ਕਿ ਭਾਈ ਗੁਰਦਾਸ ਜੀ ਦਾ ਅੰਤ ਸਮਾਂ ਆ ਗਿਆ ਹੈ। ਆਪ ਜੀ ਨੇ ਘੋੜਾ ਮੰਗਵਾ ਕੇ ਸਵਾਰੀ ਕੀਤੀ ਅਤੇ ਚਾਰ ਘੜੀ ਦਿਨ ਰਹਿੰਦੇ ਗੋਇੰਦਵਾਲ ਪੁੱਜ ਕੇ ਬਾਵਲੀ ਦੇ ਪਾਸ ਡੇਰਾ ਜਾ ਕੀਤਾ। ਜਦ ਬਾਬੇ ਸੁੰਦਰ ਨੇ ਪਰਮਾਨੰਦ ਨੂੰ ਪਤਾ ਲੱਗਾ ਤਾਂ ਉਹ ਵੀ ਆਪ ਜੀ ਪਾਸ ਆਏ ਅਤੇ ਕੁਸ਼ਲ ਪ੍ਰਸੰਨਤਾ ਪੁੱਛ ਕੇ ਪ੍ਰਸ਼ਾਦ ਪਾਣੀ ਦੀ ਸੇਵਾ ਕੀਤੀ। ਪ੍ਰਸ਼ਾਦ ਛਕ ਕੇ ਗੁਰੂ ਜੀ ਨੇ ਵਿਸ਼ਰਾਮ ਕੀਤਾ ਅਤੇ ਡੇਢ ਪਹਿਰ ਰਾਤ ਰਹਿੰਦੀ ਉੱਠ ਬੈਠੇ। ਇਸ ਸਮੇਂ ਭਾਈ ਗੁਰਦਾਸ ਜੀ ਨੇ ਬੇਨਤੀ ਕੀਤੀ, ਮਹਾਰਾਜ, ਮੇਰਾ ਅੰਤ ਸਮਾਂ ਨੇੜੇ ਆ ਗਿਆ ਹੈ।
ਗੁਰੂ ਜੀ ਨੇ ਉਸ ਦੀ ਇਹ ਗੱਲ ਸੁਣ ਕੇ ਉਸ ਨੂੰ ਆਪਣੇ ਨਾਲ ਹੀ ਇਸ਼ਨਾਨ ਕਰਾਇਆ ਅਤੇ ਆਸਾ ਦੀ ਵਾਰ ਸੁਣਨ ਵਾਸਤੇ ਦੀਵਾਨ ਵਿੱਚ ਬੈਠ ਗਏ। ਭਾਈ ਗੁਰਦਾਸ ਜੀ ਨੇ ਫਿਰ ਬੇਨਤੀ ਕੀਤੀ, ਮਹਾਰਾਜ, ਹੁਣ ਮੇਰੇ ਸਰੀਰ ਛੱਡਣ ਵਿੱਚ ਕੋਈ ਦੇਰੀ ਨਹੀਂ ਹੈ। ਮੇਰੇ ਸਰੀਰ ਦਾ ਸੰਸਕਾਰ ਕਰਕੇ ਭਸਮ ਬਿਆਸਾ ਵਿੱਚ ਰੋੜ੍ਹ ਦੇਣੀ, ਮੇਰੀ ਮੜ੍ਹੀ ਨਾ ਬਣਾਉਣੀ। ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਤੁਸੀਂ ਕਿਹਾ ਤਿਵੇਂ ਹੀ ਕੀਤਾ ਜਾਵੇਗਾ। ਫਿਰ ਭਾਈ ਜੀ ਨੇ Japji Sahib ਦਾ ਪਾਠ ਕੀਤਾ ਅਤੇ ਨਮਸਕਾਰ ਕਰਕੇ ਗੁਰੂ ਜੀ ਦੇ ਧਿਆਨ ਵਿੱਚ ਬਿਰਤੀ ਜੋੜ ਕੇ ਸਤਿਗੁਰੂ ਜੀ ਦੇ ਦੇਸ਼ ਵਿੱਚ ਪਰਲੋਕ ਪਹੁੰਚ ਗਏ। ਗੁਰੂ ਜੀ ਨੇ ਭਾਈ ਜੀ ਦੇ ਮ੍ਰਿਤਕ ਸਰੀਰ ਨੂੰ ਬੜੇ ਸਨਮਾਨ ਨਾਲ ਆਪਣੇ ਹੱਥੀਂ ਲੰਬੂ ਲਾਇਆ ਅਤੇ ਬਾਉਲੀ ਸਾਹਿਬ ਆਣ ਕੇ ਭਾਈ ਜੀ ਨਿਮਿਤ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਚੌਥੇ ਦਿਨ ਅਸਥੀਆਂ ਚੁਣ ਕੇ ਭਸਮ ਬਿਆਸ ਵਿੱਚ ਰੋੜ੍ਹ ਦਿੱਤੀ ਅਤੇ ਆਪ ਪਰਿਵਾਰ ਸਹਿਤ ਗੁਰੂ ਜੀ ਘੋੜਸਵਾਰ ਹੋ ਕੇ ਅੰਮ੍ਰਿਤਸਰ ਨੂੰ ਗਏ। ਅੰਮ੍ਰਿਤਸਰ ਪਹੁੰਚ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਤੋਂ ਸ੍ਰੀ ਗ੍ਰੰਥ ਸਾਹਿਬ ਦਾ ਪਾਠ ਰਖਵਾਇਆ ਅਤੇ ਚੌਦ੍ਹਵੇਂ ਦਿਨ ਭੋਗ ਪਾ ਕੇ ਭਾਈ ਗੁਰਦਾਸ ਜੀ ਦੀ ਕਲਿਆਣ ਨਿਮਿਤ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਜਦ ਕੁਝ ਦਿਨ ਬੀਤ ਗਏ ਤਾਂ ਭਾਈ ਭਾਨੇ ਨੇ ਆਪਣੇ ਘਰ ਜਾਣ ਵਾਸਤੇ ਗੁਰੂ ਜੀ ਤੋਂ ਆਗਿਆ ਮੰਗੀ। ਗੁਰੂ ਜੀ ਨੇ ਕਿਹਾ, ਘਰ ਚਲਿਆ ਜਾ, ਪਰ ਜਦ ਤੈਨੂੰ ਸੁਨੇਹਾ ਭੇਜਿਆ ਜਾਵੇ ਤਦ ਛੇਤੀ ਹੀ ਆ ਜਾਣਾ। ਭਾਈ ਭਾਨਾ ਗੁਰੂ ਜੀ ਨੂੰ ਨਮਸਕਾਰ ਕਰਕੇ ਘਰ ਨੂੰ ਚਲਿਆ ਗਿਆ ਅਤੇ ਰਾਤ ਦਿਨ ਹਿਰਦੇ ਅੰਦਰ ਗੁਰੂ ਗੁਰੂ ਜਪਣ ਲੱਗਾ। ਫਿਰ ਕੁਝ ਦਿਨ ਪਾ ਕੇ ਭਾਈ ਸਾਧੂ ਵੀ ਗੁਰੂ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਜਾਣ ਵਾਸਤੇ ਤਿਆਰ ਹੋ ਗਿਆ। ਗੁਰੂ ਜੀ ਨੇ ਸੁੰਦਰ ਵਸਤਰ, ਗਹਿਣੇ ਅਤੇ ਘੋੜੀ ਚੜ੍ਹਨ ਵਾਸਤੇ ਦਿੱਤੀ। ਇਸ ਤਰ੍ਹਾਂ ਭਾਈ ਸਾਧੂ ਆਪਣੇ ਮਹਿਲ ਬੀਬੀ ਵੀਰੋ ਸਹਿਤ ਸਭ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਰਥ ਵਿੱਚ ਸਵਾਰ ਹੋ ਕੇ ਆਪਣੇ ਘਰ ਮੱਲੇ ਪਿੰਡ ਪਹੁੰਚ ਗਿਆ।